ਇਹ ਕੀ ਹੋ ਗਿਆ? ਰੋਣਾ ਨਹੀਂ। ਮਾਰਿਆ ਤੇਰੇ? ਕਿਹਨੇ ਮਾਰਿਆ? ਦੋ ਪੁੱਤ ਆ ਏਦਾਂ ਏਡੇ ਸ਼ੇਰਾਂ ਵਰਗੇ, ਬੁਰਛਿਆਂ ਵਰਗੇ ਬਾਪੂ ਨੇ ਪਾਲੇ ਆ, ਪੜ੍ਹਾਏ ਆ, ਲਿਖਾਏ ਆ, ਇੱਕ ਦਾ ਵਿਆਹ ਵੀ ਕੀਤਾ, ਧੀ ਆ, ਪਰ ਅੱਜ ਬਾਪੂ ਲਈ ਕੋਈ ਵੀ ਨਹੀਂ। ਰੋਣਾ ਨਹੀਂ ਬਾਪੂ, ਰੋਣਾ ਨਹੀਂ, ਰੋਣਾ ਨਹੀਂ ਮੇਰੇ ਪਿਓ, ਰੋਣਾ ਨਹੀਂ। ਬਸ ਮਾੜੀ ਜਿਹੀ ਗੱਲ ਕਰਕੇ ਬਸ ਐਂ ਰੋਣ ਲੱਗ ਗਿਆ। ਇੱਕ ਪਾਸਾ ਚੱਲਦਾ ਨਹੀਂ, ਹੱਥ ਤੇ ਲੱਤ ਜਮਾ ਖੜੀ ਆ, ਜ਼ਬਾਨ ਵੀ ਥਰਲਾਉਂਦੀ ਆ, ਸਾਫ਼ ਨਹੀਂ, ਆਵਾਜ਼ ਨਹੀਂ ਸਾਫ਼ ਆਉਂਦੀ, ਮੂੰਹ ਚੋਂ ਲਾਲਾਂ ਡਿੱਗਣ ਲੱਗ ਗਏ ਨੇ, ਪਾਣੀ ਨਿਕਲਣ ਲੱਗ ਜਾਂਦਾ ਜਦੋਂ ਬੋਲਦਾ ਵਾ। ਨਵਾਂ ਸਾਲ ਚੜ੍ਹ ਗਿਆ, ਸੰਨ ਬਦਲ ਗਿਆ, ਨਵੇਂ ਸਾਲ ਤੇ ਲੋਹੜੀ ਨਿਕਲ ਗਈ, ਪੁੱਤ ਬਾਪੂ ਨੂੰ ਮਿਲਣ ਵੀ ਨਹੀਂ ਆਏ ਵੀ ਚੱਲ ਬਾਪੂ ਗੁੱਸਾ ਗਿੱਲਾ ਛੱਡ ਯਾਰ, ਲੋਹੜੀ ਦਾ ਦਿਨ ਆ, ਤੂੰ ਘਰੇ ਚੱਲ। ਇਸ ਕਰਕੇ ਅਸੀਂ ਆਪਣੇ ਬਜ਼ੁਰਗ ਨੂੰ ਘਰੋਂ ਕੱਢ ਦਈਏ ਜਾਂ ਉਹਨੂੰ ਛੱਡ ਦਈਏ ਵੀ ਉਹ ਬੋਲਦਾ ਵਾ, ਇਹ ਤਾਂ ਕੋਈ ਗੱਲ ਨਾ ਹੋਈ। ਜੇ ਕੋਈ ਗਲਤੀ ਆ ਉਹਨੂੰ ਮਾਫ ਕਰ ਦਿਓ, ਅਸੀਂ ਮਾਫੀ ਮੰਗਦੇ ਆ, ਪਰ ਇਹਨੂੰ ਲੋੜ ਆ ਹੁਣ ਤੁਹਾਡੇ ਸਾਥ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਇੱਕ ਵੀਡੀਓ ਦੇਖਿਓ, ਜਦੋਂ ਬਾਪੂ ਜੀ ਸਾਡੇ ਕੋਲ ਆਏ ਸੀ ਉਦੋਂ ਦੀ ਕਿਹੜੀ ਹਾਲਤ 'ਚ ਸਾਡੇ ਕੋਲ ਇੱਥੇ ਪਹੁੰਚੇ। ਬਾਹਰ ਬੈਠੇ ਰੋਂਦੇ ਸੀ, ਕੁੱਟਿਆ ਹੋਇਆ ਸੀ ਬਾਪੂ ਦੇ, ਸੋਟੀਆਂ ਡੰਡੇ ਮਾਰੇ ਹੋਏ ਸੀ। ਕਿਹੜਾ ਪਿੰਡ ਆ ਤੇਰਾ?
ਖੱਜਲ ਖੱਜਲ।
ਫੱਲੇਵਾਲ।
ਹਾਂ।
ਤੇ ਬਾਪੂ ਕਿੰਨੇ ਬੱਚੇ ਆ ਤੇਰੇ?
ਮੇਰੇ ਕੋਲ ਬੱਚੇ ਤਿੰਨ ਨੇ।
ਕੀ?
ਦੋ ਆਹ ਮੁੰਡੇ, ਇੱਕ ਕੁੜੀ।
ਤੇ ਜਿਹੜੇ ਦੋ ਮੁੰਡੇ ਉਹ ਕੀ ਕਰਦੇ ਆ?
ਮੁੰਡੇ ਬਹੁਤ ਬਹੁਤ ਵਧੀਆ ਕੰਮ ਕਰਦੇ।
ਕੀ?
ਬਿਜਲੀ ਕਰਦੇ, ਇੱਕ ਕਾਰ ਦਾ, ਇੱਕ ਆ ਇੱਕ ਆ ਬੈਠੀ ਮੈਂ ਬੈਠੀ ਰਾਤ ਬੈਠ ਕੀ ਕਰਦਾ।
ਤੈਨੂੰ ਉਹ ਘਰ 'ਚ ਰਹਿਣ ਨਹੀਂ ਦਿੰਦੇ?
ਮੇਰੀ ਜਾਂ ਥਾਂ ਮੈਂ ਵੱਡੇ ਛੱਡ ਛੱਡ ਕੇ ਮੈਂ ਕਿਹੜਾ ਕਰੇ ਆਰੇ।
ਉਹ ਇਹ ਕੀ ਹੋ ਗਿਆ? ਰੋਣਾ ਨਹੀਂ। ਮਾਰਿਆ ਤੇਰੇ? ਕਿਹਨੇ ਮਾਰਿਆ? ਕੋਈ ਰੋ ਕੁੜੀ ਨੇ?
ਕੁੜੀ ਨੇ। ਆਹੋ।
ਠੀਕ ਹੈ, ਉਹਨਾਂ ਨੇ ਮਾਰਿਆ ਕਿਹਨੇ? ਮੁੰਡੇ ਨੇ?
ਮੁੰਡੇ ਨੇ, ਮੁੰਡੇ ਬੜੇ ਨੇ, ਮੁੰਡੇ ਨੇ ਆਏ ਬਹੂ ਨੇ।
ਕਾਹਤੋਂ ਮਾਰਿਆ?
ਇਹ ਆਹ ਬਾਉਡਾ ਦੇ ਆਹ ਆਹ ਵੀ ਨਾ ਆਹ ਦੇ ਆਹ ਬੜਾ ਆਹ ਦੇ।
ਨਹੀਂ ਤੂੰ ਵੀ ਨਸ਼ਾ ਕਰਦਾ ਸੀ ਕੋਈ?
ਨਾ ਦਸਾ ਖੱਡ ਖੱਡ ਆਜੂ।
ਫਿਰ ਬਾਪੂ ਨੂੰ ਅਸੀਂ ਇੱਥੇ ਦਾਖਲ ਕਰ ਲਿਆ, ਨਵਾਇਆ ਧਵਾਇਆ, ਬਾਪੂ ਦੇ ਘਰ ਅਪਰੋਚ ਕੀਤੀ, ਪਰਿਵਾਰ ਨਾਲ ਗੱਲ ਕੀਤੀ। ਇਹਦੇ ਪਰਿਵਾਰ ਦੇ ਮੈਂਬਰ ਆ ਕੇ ਬਾਪੂ ਨੂੰ ਇੱਥੋਂ ਲੈ ਕੇ ਗਏ। ਬੜੇ ਫੋਨ ਕਰਕੇ ਬੜਾ ਉਹਨਾਂ ਨੂੰ ਸਮਝਾ ਕੇ ਇੱਥੇ ਬੁਲਾਇਆ। ਫਿਰ ਜਦੋਂ ਇੱਥੋਂ ਆ ਕੇ ਉਹ ਲੈ ਗਏ ਬਾਪੂ ਨੂੰ, ਪਹਿਲਾਂ ਤਾਂ ਉਹ ਲੈ ਕੇ ਨਹੀਂ ਸੀ ਜਾਣ ਨੂੰ ਤਿਆਰ। ਚਲੋ ਸਰਪੰਚ ਸਾਹਿਬ ਵਿੱਚ ਇਨਵੋਲਵ ਹੋ ਗਏ ਪਿੰਡ ਦੇ, ਬਾਪੂ ਜੀ ਨੂੰ ਲੈ ਗਏ ਉਹ। ਦੁਬਾਰਾ ਕੁਝ ਦਿਨਾਂ ਬਾਅਦ ਬਾਪੂ ਫੇਰ ਉੱਥੋਂ ਉਵੇਂ ਹੀ ਰੋਂਦਾ ਬਲਕਦਾ ਵਾਪਸ ਆ ਗਿਆ। ਘਰੇ ਬਾਪੂ ਦੀ ਇੱਕ ਨੂੰਹ ਆ ਤੇ ਇੱਕ ਉਹਦਾ ਬਾਪੂ ਦਾ ਬੇਟਾ ਵਾ, ਹਸਬੈਂਡ ਵਾਈਫ ਨੇ ਦੋਨੋਂ ਉਹ, ਤੇ ਇੱਕ ਬੇਟਾ ਬਾਪੂ ਦਾ ਜਿਹੜਾ ਵਿਆਹਿਆ ਨਹੀਂ ਹੋਇਆ ਹਜੇ, ਤੇ ਬੇਟੀ ਆ ਬਾਪੂ ਦੀ, ਉਹ ਵਿਆਹੀ ਹੋਈ ਆਪਣੇ ਘਰ ਆ। ਤੇ ਹੁਣ ਅਸੀਂ ਦੁਬਾਰਾ ਫੇਰ ਸਰਪੰਚ ਸਾਹਿਬ ਨਾਲ ਇੱਕ ਵਾਰੀ ਕੋਸ਼ਿਸ਼ ਕਰਦੇ ਹਾਂ ਗੱਲ ਕਰਨ ਦੀ। ਹਾਂਜੀ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ। ਹਾਂਜੀ ਸਰਪੰਚ ਸਾਹਿਬ, ਕੀ ਕਹਿੰਦੇ ਜੀ? ਤੁਹਾਡੇ ਨਾਲ ਹੋਈ ਹੋਣੀ ਗੱਲ ਰਜਿੰਦਰ ਸਿੰਘ ਜੀ।
ਉਹ ਮੈਂ ਕੱਲ ਵੀ ਜਾ ਕੇ ਕਹਿੰਦੀ ਅਸੀਂ ਜਾਵਾਂਗੇ, ਉਹਨਾਂ ਨੇ ਵੀ ਉਹਨਾਂ ਦੀ ਵੀਡੀਓ ਪਾ ਕੇ ਪਏ ਫੜ ਕੇ
ਕੀ ਕਹਿੰਦੇ, ਨਹੀਂ ਆਉਣਾ ਜੀ?
ਉਹ ਆਹੋ, ਨਹੀਂ ਆਉਣਾ ਜੀ ਉਹਨਾਂ ਨੇ। ਮੈਂ ਰਾਤ ਵੀ ਕਹਿ ਕੇ ਆਇਆ, ਕਹਿੰਦੇ ਜਾਵਾਂਗੇ ਪਰ ਆਉਂਦੇ ਹੈ ਨਹੀਂ। ਉੱਥੇ ਸੁੱਟਿਆ ਵੀ ਦੋ ਵਾਰੀ ਗੱਲ ਕਰਾਈ ਆ ਹੈ ਜੀ।
ਫੋਟੋ ਦੇ ਕੇ ਗਈ ਹੈ।
ਠੀਕ ਆ ਬਾਈ ਜੀ, ਠੀਕ ਆ ਸਰਪੰਚ ਸਾਹਿਬ, ਧੰਨਵਾਦ। ਤੁਸੀਂ ਚਲੋ ਸਾਡੇ ਵੱਲੀ ਜਦੋਂ ਵੀ ਅਸੀਂ ਤੁਹਾਨੂੰ ਫੋਨ ਕੀਤਾ, ਤੁਸੀਂ ਸਾਡਾ ਸਾਥ ਦਿੱਤਾ, ਤੁਹਾਡਾ ਧੰਨਵਾਦ ਜੀ।
ਹਾਂਜੀ, ਮੈਂ ਤਾਂ 2 ਵਜੇ ਤੱਕ ਗਏ ਨੇ। ਹਾਂਜੀ, ਠੀਕ ਹੈ, ਠੀਕ ਹੈ।
ਤੇ ਇਹ ਵੀਰਾ ਸਰਪੰਚ ਆ ਜੀ ਮੌਜੂਦਾ ਬਾਈ, ਇਹਨੇ ਵੀ ਬੜੀ ਕੋਸ਼ਿਸ਼ ਕੀਤੀ ਪਰ ਬਾਪੂ ਦੇ ਦੋਨੋਂ ਪੁੱਤ ਬਾਪੂ ਨੂੰ ਲੈਣ ਨਹੀਂ ਹੁਣ ਆ ਰਹੇ। 4-5 ਦਿਨ ਪਹਿਲਾਂ ਵੀ ਅਸੀਂ ਬਾਪੂ ਜੀ ਨੂੰ, ਕਿਉਂਕਿ ਹੁਣ ਬਾਪੂ ਜੀ ਢਿੱਲੇ ਰਹਿੰਦੇ ਆ, ਅਸੀਂ ਇਹਨਾਂ ਨੂੰ ਪਰਮਾਨੈਂਟ ਮਰੀਜ਼ਾਂ ਦੇ ਵਿੱਚ ਦਾਖਲ ਕਰਨ ਲੱਗੇ ਸੀ ਅੰਦਰ, ਕਿਉਂਕਿ ਟੈਂਪਰੇਰੀ ਵਾਰਡ ਦੇ ਵਿੱਚ ਬਾਪੂ ਜੀ ਇੱਥੇ ਰਹਿੰਦੇ ਨੇ, ਸਾਹਮਣੇ ਟੈਂਪਰੇਰੀ ਵਾਰਡ ਆ। ਤੇ ਅਸੀਂ ਉਹਨਾਂ ਨੂੰ ਬੇਨਤੀਆਂ ਕਰੀਆਂ ਵੀ ਤੁਸੀਂ ਆ ਕੇ ਲੈ ਜਾਓ, ਨਹੀਂ ਆਏ। ਪਰਮਾਨੈਂਟ ਵਾਰਡ 'ਚ ਭੇਜਣ ਲੱਗੇ, ਅਸੀਂ ਉਹਨਾਂ ਨੂੰ ਦੱਸਿਆ ਵੀ ਹੁਣ ਸਾਨੂੰ ਬਾਪੂ ਜੀ ਨੂੰ ਪਰਮਾਨੈਂਟ ਵਾਰਡ 'ਚ ਕਰਨਾ, ਤਾਂ ਫਿਰ ਅਸੀਂ ਸੰਗਤ ਨੂੰ ਜ਼ਰੂਰ ਜਾਣਕਾਰੀ ਦੇਵਾਂਗੇ ਵੀ ਇੱਕ ਬਜ਼ੁਰਗ ਨੂੰ ਬੱਚਿਆਂ ਨੇ ਛੱਡਤਾ। ਫਿਰ ਕਹਿੰਦੇ ਨਹੀਂ ਜੀ, ਅਸੀਂ ਆ ਕੇ ਲੈ ਜਾਂਗੇ। ਹੁਣ 2 ਦਿਨ ਹੋ ਗਏ ਉਡੀਕਦਿਆਂ ਨੂੰ, ਨਹੀਂ ਆਏ। ਹੁਣ ਬਾਪੂ ਜੀ ਦੇ ਬੱਖੀ 'ਚ ਦਰਦ ਹੁੰਦਾ, ਹਸਪੀਟਲ 'ਚ ਦਾਖਲ ਕਰਨ ਲੱਗਿਆ। ਹੁਣ ਬਾਪੂ ਢਿੱਲਾ ਮੱਠਾ, ਇੱਥੇ ਉਨੀ ਕੀ ਕੋਈ ਗੱਲ ਹੋ ਜਾਵੇ, ਅਧਰੰਗ ਹੋਇਆ ਹੋਇਆ, ਬਾਥਰੂਮ ਵਾਲੀ ਪਾਈਪ ਲੱਗੀ ਹੋਈ ਆ, ਕੌਣ ਜ਼ਿੰਮੇਵਾਰ ਆ? ਦੋ ਪੁੱਤ ਆ ਇੱਦਾਂ ਏਡੇ ਸ਼ੇਰਾਂ ਵਰਗੇ, ਬੁਰਛਿਆਂ ਵਰਗੇ, ਬਾਪੂ ਨੇ ਪਾਲੇ ਆ, ਪੜ੍ਹਾਏ ਆ, ਲਿਖਾਏ ਆ, ਇੱਕ ਦਾ ਵਿਆਹ ਵੀ ਕੀਤਾ, ਧੀ ਆ, ਪਰ ਅੱਜ ਬਾਪੂ ਲਈ ਕੋਈ ਵੀ ਨਹੀਂ। ਅੱਜ ਇਹੋ ਜਿਹਾ ਕਿਹੜਾ ਚਰਨ ਸਿੰਘ ਨੇ ਗੁਨਾਹ ਕਰਤਾ ਜਿਹੜਾ ਬਖਸ਼ਣ ਯੋਗ ਨਹੀਂ? ਇਹ ਵੀ ਪੁੱਛਦੇ ਆ ਤਾਂ ਇਹ ਵੀ ਕੋਈ ਗੁਨਾਹ ਨਹੀਂ। ਬਸ ਕਹਿੰਦੇ ਜੀ ਬਾਪੂ ਬੋਲਦਾ ਵਾ। ਦੇਖੋ ਬਜ਼ੁਰਗ ਆ, ਬੱਚਿਆਂ ਵਰਗਾ ਦਿਮਾਗ ਹੋ ਜਾਂਦਾ, ਪਿਓਾਂ ਨੇ ਤਾਂ ਬੋਲਣਾ ਹੀ ਆ, ਮਾਂ ਪਿਓ ਦੀਆਂ ਗਾਲਾਂ ਘਿਓ ਦੀਆਂ ਨਾਲਾਂ। ਇਸ ਕਰਕੇ ਅਸੀਂ ਆਪਣੇ ਬਜ਼ੁਰਗ ਨੂੰ ਘਰੋਂ ਕੱਢ ਦਈਏ ਜਾਂ ਉਹਨੂੰ ਛੱਡ ਦਈਏ ਵੀ ਉਹ ਬੋਲਦਾ ਵਾ, ਇਹ ਤਾਂ ਕੋਈ ਗੱਲ ਨਾ ਹੋਈ।
ਤੇ ਸਾਡੀ ਬੇਨਤੀ ਆ, ਬਾਪੂ ਦਾ ਇੱਕ ਪੁੱਤ ਆ ਜਿਹੜਾ ਨਰਪਾਲ ਸਿੰਘ ਆ, ਇੱਕ ਦਾ ਨਾਂ ਹਰਪਾਲ ਸਿੰਘ ਆ ਤੇ ਬੇਟੀ ਆ ਹਰਪ੍ਰੀਤ ਕੌਰ। ਬੇਨਤੀ ਆ ਬਾਈ, ਆਓ ਤੁਸੀਂ ਮਿਲੋ ਆ ਕੇ ਆਪਣੇ ਬਾਪ ਦੀ, ਜੇ ਕੋਈ ਗਲਤੀ ਆ ਉਹਨੂੰ ਮਾਫ ਕਰ ਦਿਓ, ਅਸੀਂ ਮਾਫੀ ਮੰਗਦੇ ਆ, ਪਰ ਇਹਨੂੰ ਲੋੜ ਆ ਹੁਣ ਤੁਹਾਡੇ ਸਾਥ ਦੀ। ਤੁਸੀਂ ਆਪ ਮੰਨਦੇ ਹੋ ਵੀ ਇਹਨੇ ਸਾਰੀ ਉਮਰ ਮਿਹਨਤ ਕੀਤੀ, ਬੜਾ ਮਿਹਨਤੀ ਬੰਦਾ ਸੀ। ਬਾਪੂ ਦਾ ਇੱਕ ਪੋਤਾ ਬਾਹਰ ਆ ਕੈਨੇਡਾ ਦੇ ਵਿੱਚ, ਉਹਨੂੰ ਬੇਨਤੀ ਆ ਵੀ ਭਰਾ ਮੇਰਿਆ ਤੂੰ ਬਾਹਰ ਆ ਕੈਨੇਡਾ 'ਚ, ਆਪਣੇ ਮੰਮੀ ਪਾਪਾ ਨੂੰ ਸਮਝਾ ਵੀ ਤੁਸੀਂ ਵੀ ਬਜ਼ੁਰਗ ਹੋਣਾ, ਕੱਲ੍ਹ ਨੂੰ ਮੈਂ ਤੁਹਾਡੇ ਨਾਲ ਜੇ ਐਂ ਕਰਾਂ ਫਿਰ ਤੁਸੀਂ ਕੀ ਕਰੋਗੇ। ਤੇ ਅੱਜ ਅਸੀਂ ਬਾਪੂ ਚਰਨ ਸਿੰਘ ਜੀ ਨੂੰ FM ਦੇ ਵਿੱਚ, ਫੈਮਿਲੀ ਮੈਂਬਰ ਦੇ ਵਿੱਚ, ਪਰਮਾਨੈਂਟ ਮੈਂਬਰਾਂ ਦੇ ਵਿੱਚ ਐਡਮਿਟ ਕਰਨ ਲੱਗੇ ਹਾਂ। ਬਾਪੂ ਜੀ ਪਹਿਲੀ ਵਾਰੀ ਜਦੋਂ ਸਾਡੇ ਕੋਲ ਆਏ ਸੀਗੇ 1/11/25 ਨੂੰ ਆਏ ਸੀ, ਫਿਰ 8/11/25 ਨੂੰ ਬਾਪੂ ਜੀ ਘਰ ਚਲੇ ਗਏ ਸੀਗੇ। 7 ਦਿਨ ਇੱਥੇ ਰਹੇ ਸੀ ਸਾਡੇ ਕੋਲੇ। ਉਦੋਂ ਫਿਰ ਬਾਪੂ ਜੀ ਦਾ ਪਰਿਵਾਰ ਆ ਕੇ ਲੈ ਗਿਆ ਸੀ ਬਾਪੂ ਜੀ। ਉਸ ਤੋਂ ਬਾਅਦ ਬਾਪੂ ਚਰਨ ਸਿੰਘ ਸਨ of ਛੋਟਾ ਸਿੰਘ, ਪਿੰਡ ਫੱਲੇਵਾਲ, ਜ਼ਿਲ੍ਹਾ ਲੁਧਿਆਣਾ, ਸਾਡੇ ਕੋਲੇ ਵਾਪਸ ਆਏ 2/12/25 ਨੂੰ। ਤੇ ਬਾਪੂ ਜੀ 2/12/25 ਨੂੰ ਜਦੋਂ ਸਾਡੇ ਕੋਲੇ ਆਏ ਕਰੀਬ 1 ਮਹੀਨੇ ਬਾਅਦ, ਤਾਂ ਅਸੀਂ ਬਾਪੂ ਜੀ ਨੂੰ ਫੇਰ ਪੁੱਛਿਆ ਵੀ ਤੂੰ ਬਾਪੂ ਫੇਰ ਕਾਹਤੋਂ ਆ ਗਿਆ? ਬਾਪੂ ਰੋਵੇ ਵੀ ਮੈਂ ਘਰੇ ਨਹੀਂ ਜਾਣਾ ਬਾਪੂ, ਵੀ ਮੈਨੂੰ ਇੱਥੇ ਰੱਖ ਲਓ। ਚਲੋ ਉਹਨਾਂ ਨੂੰ ਵੀ ਫੋਨ ਕੀਤੇ ਵੀ ਚਲੋ ਜੇ ਗੁੱਸੇ ਹੋ ਕੇ ਆ ਗਿਆ ਬਾਪੂ ਕੋਈ ਗੱਲ ਨਹੀਂ ਵੀਰੇ, ਤੁਸੀਂ ਆ ਜਾਓ ਹਨਾ, ਲੈ ਜਾਓ। ਹੁਣ 2/12/25 ਤੋਂ ਲੈ ਕੇ ਅੱਜ 30/1/26 ਆ, ਨਵਾਂ ਸਾਲ ਚੜ੍ਹ ਗਿਆ, ਸੰਨ ਬਦਲ ਗਿਆ, ਨਵੇਂ ਸਾਲ ਤੇ ਲੋਹੜੀ ਨਿਕਲ ਗਈ। ਪੁੱਤ ਬਾਪੂ ਨੂੰ ਮਿਲਣ ਵੀ ਨਹੀਂ ਆਏ ਵੀ ਚੱਲ ਬਾਪੂ ਗੁੱਸਾ ਗਿੱਲਾ ਛੱਡ ਯਾਰ, ਲੋਹੜੀ ਦਾ ਦਿਨ ਆ, ਤੂੰ ਘਰੇ ਚੱਲ, ਨਵਾਂ ਸਾਲ ਆ ਬਾਪੂ, ਅੱਜ ਨਵਾਂ ਸਾਲ ਚੜ੍ਹਨਾ, ਚੱਲ ਘਰੇ ਚੱਲ। ਮਤਲਬ ਇੱਕ ਵਾਰ ਵੀ ਨਹੀਂ ਕੋਈ ਮਿਲਣ ਆਇਆ। ਅਸੀਂ 2 ਤਰੀਕ 12ਵੇਂ ਮਹੀਨੇ ਤੋਂ ਲੈ ਕੇ 2 ਤਰੀਕ ਆ ਪਹਿਲੇ ਮਹੀਨੇ ਦਾ 1 ਮਹੀਨਾ ਹੋ ਗਿਆ, ਅੱਜ 30 ਤਰੀਕ ਹੋ ਗਈ, 2 ਮਹੀਨੇ ਹੋ ਗਏ ਪੂਰੇ ਬਾਪੂ ਨੂੰ ਇੱਥੇ ਟੈਂਪਰੇਰੀ ਵਾਰਡ ਦੇ ਵਿੱਚ ਰਹਿੰਦੇ ਨੂੰ।
ਜਿੱਥੇ ਉਹ ਮਰੀਜ਼ ਰਹਿੰਦੇ ਨੇ ਜਿਹੜੇ ਟੈਂਪਰੇਰੀ ਨੇ, ਜਿਹੜੇ ਘਰਾਂ ਚੋਂ ਆਏ ਨੇ, ਜਿਨ੍ਹਾਂ ਦੇ ਨਾਲ ਪਰਿਵਾਰ ਦਾ ਕੋਈ ਨਾ ਕੋਈ ਮੈਂਬਰ ਰਹਿੰਦਾ, ਜਿਹੜੇ ਬਹੁਤ ਜ਼ਿਆਦਾ ਅਪਸੈਟ ਹੁੰਦੇ ਉਹਨਾਂ ਨੂੰ ਅਸੀਂ ਇੱਥੇ ਦਾਖਲ ਕਰ ਲੈਂਦੇ ਹਾਂ। ਮਹੀਨਾ 20 ਦਿਨ ਇੱਥੇ ਰੱਖ ਕੇ ਉਹਨਾਂ ਨੂੰ ਦਵਾਈ ਬੂਟੀ ਦਿੰਦੇ ਹਾਂ। ਜਦੋਂ ਥੋੜ੍ਹੇ ਸੈੱਟ ਹੋ ਜਾਂਦੇ ਫਿਰ ਉਹ ਘਰਾਂ ਨੂੰ ਚਲੇ ਜਾਂਦੇ। ਤੇ ਪਿਛਲੇ 2 ਮਹੀਨਿਆਂ 'ਚ ਬਾਪੂ ਦੇ ਸਾਹਮਣੇ ਕਿੰਨੇ ਬੰਦੇ ਘਰਾਂ ਨੂੰ ਚਲੇ ਗਏ ਜਿਹੜੇ ਆਏ ਸੀ, ਪਰ ਬਾਪੂ ਇੱਥੇ ਵਿਚਾਰਾ ਤਰਪਾਲ ਥੱਲੇ ਪਿਆ, ਕਿਉਂਕਿ ਸਾਡੇ ਕੋਲ ਵੀ ਪ੍ਰਬੰਧ ਹੈ ਨਹੀਂ ਇੰਨੇ ਜ਼ਿਆਦਾ। ਆ ਇੱਥੇ ਆ ਤਰਪਾਲ ਦੇ ਥੱਲੇ ਇੱਥੇ ਹੀ ਬਾਪੂ ਦਾ ਹੀ ਮੰਜਾ ਲਾਇਆ ਹੋਇਆ। ਹੁਣ ਠੰਡ ਆ, ਬਜ਼ੁਰਗ ਸਰੀਰ ਆ, ਤੇ ਅੱਜ ਅਸੀਂ ਬਾਪੂ ਜੀ ਨੂੰ ਪਰਮਾਨੈਂਟ ਮੈਂਬਰਾਂ 'ਚ ਭਰਤੀ ਕਰਨ ਲੱਗੇ ਆ। ਅੱਜ ਅਸੀਂ ਪੂਰੀ ਕੋਸ਼ਿਸ਼ ਕਰੀ ਵੀ ਬਾਪੂ ਦੇ ਬੇਟੇ ਆ ਜਾਣ, ਟਾਈਮ ਵੀ ਦਿੱਤਾ ਉਹਨਾਂ ਨੂੰ। ਪਰਸੋਂ ਉਹਨਾਂ ਨੇ ਕਿਹਾ ਸੀ, ਉਹ ਵੀ ਵੀਡੀਓ ਅਸੀਂ ਵਿੱਚ ਲਾਈ ਆ, ਤੁਸੀਂ ਸੁਣੋ ਸਾਰੀ ਗੱਲ। ਉਹ ਅੱਜ ਬਾਪੂ ਜੀ ਦੀ ਅਸੀਂ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਹੇ ਹਾਂ। ਅੱਜ ਅਸੀਂ ਬਾਪੂ ਨੂੰ FM ਦੇ ਵਿੱਚ, ਫੈਮਿਲੀ ਮੈਂਬਰ ਦੇ ਵਿੱਚ ਐਡਮਿਟ ਕਰਨ ਲੱਗੇ ਹਾਂ। ਹੁਣ ਤੱਕ ਬਾਪੂ ਜੀ ਟੈਂਪਰੇਰੀ ਮਰੀਜ਼ ਸੀਗੇ, ਵੀ ਚਲੋ ਘਰੇ ਚਲੇ ਜਾਣਗੇ।
ਆਪਾਂ ਮਾਰਾ ਸ਼ਾਪ ਹਸਪਤਾਲ
waheguru. ਹਾਂਜੀ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਆ
ਹਾਂਜੀ ਰਣਧੀਰ ਸਿੰਘ ਜੀ, ਪਹਿਲਾਂ ਤਾਂ ਬਹੁਤ ਸ਼ੁਕਰੀਆ, ਤੁਸੀਂ ਪਹਿਲਾਂ ਵੀ ਸਾਡੀ ਬਹੁਤ ਸਪੋਰਟ ਕੀਤੀ। ਤੇ ਅੱਜ ਅਸੀਂ ਨਾ ਬਾਪੂ ਜੀ ਨੂੰ ਪਹਿਲਾਂ ਟੈਂਪਰੇਰੀ ਮਰੀਜ਼ਾਂ 'ਚ ਹੀ ਰੱਖਿਆ ਹੋਇਆ ਸੀ ਸਰਪੰਚ ਸਾਹਿਬ, ਤੇ ਅੱਜ ਅਸੀਂ ਇਹਨਾਂ ਨੂੰ FM ਦੇ ਵਿੱਚ ਫੈਮਿਲੀ ਮੈਂਬਰ 'ਚ ਅੰਦਰ ਐਡ ਕਰਨ ਲੱਗੇ ਹਾਂ, ਪੱਕੇ ਪਰਮਾਨੈਂਟ ਮਰੀਜ਼ਾਂ 'ਚ, ਕਿਉਂਕਿ ਤੁਸੀਂ ਵੀ ਬਥੇਰੀ ਕੋਸ਼ਿਸ਼ ਕੀਤੀ।
ਹਾਂਜੀ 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 ਹਾਂਜੀ
ਮੈਂ ਤੁਹਾਡੇ ਨਾਲ ਲਾਸਟ ਫੋਨ ਕਰ ਰਿਹਾ ਜੀ, ਵੀਡੀਓ ਆਹ ਮੰਨ ਲਓ ਦੂਜੀ ਸਪੀਕਰ 'ਤੇ ਲੱਗੀ ਹੋਈ ਹੈ ਕਾਲ, ਤੇ ਇਹ ਕੱਲ੍ਹ ਨੂੰ ਅਸੀਂ ਵੀਡੀਓ ਵੀ ਸ਼ੇਅਰ ਕਰਨੀ ਆ, ਉਹ 'ਚ ਵੀ ਜਾਊਗੀ ਹੈ ਨਾ, ਜੇ ਤੁਹਾਨੂੰ ਨਾ ਇਤਰਾਜ਼ ਹੋਵੇ ਤਾਂ ਕੋਈ।
ਹਾਂਜੀ ਹਾਂਜੀ ਹਾਂਜੀ। ਨਹੀਂ, ਆਪਾਂ ਤਾਂ ਕੋਈ ਨਹੀਂ ਇਤਰਾਜ਼ ਜੀ।
ਤੇ ਤੁਸੀਂ ਸਰਪੰਚ ਸਾਹਿਬ ਗੱਲ ਕੀਤੀ ਇਹਨਾਂ ਦੇ ਬੇਟਿਆਂ ਨਾਲ, ਕੀ ਕਿਹਾ ਉਹਨਾਂ ਨੇ?
ਸਰਾਜ।
ਉੱਧਰ ਮੈਂ ਤੁਹਾਡੀ ਗੱਲ ਕਰਾਂ ਜੀ, ਮੈਨੂੰ ਕਹਿੰਦੇ ਵੀ ਸਾਨੂੰ 2 ਦਿਨ ਦਾ ਟਾਈਮ ਦਿਓ, ਵੀ ਮੈਂ 2 ਦਿਨ ਬਾਅਦ ਆਉਂਦਾ ਤੁਹਾਡੇ ਕੋਲ ਨੂੰ।
ਜੀ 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 ਜੀ,
ਮੁੜ ਕੇ ਫਿਰ ਮੈਂ ਕਿਹਾ ਆਇਆ ਹੀ ਨਹੀਂ ਤੁਹਾਡੇ ਕੋਲ।
ਠੀਕ ਹੈ ਜੀ। ਉਸ
ਤੇ ਮੈਂ ਜਾਇਆ ਨਾ ਫਿਰ 2 ਮਿੰਟ ਚ ਘਰੇ, ਮੈਂ ਹੁਣ ਵੀ ਗੱਲ ਕਰਾ ਦਿੰਦਾ।
ਹਾਂਜੀ, ਚਲੋ ਕਰਾ ਦਿਓ ਇੱਕ ਵਾਰੀ ਗੱਲ ਹੋਰ, ਆਪਾਂ ਇੱਕ ਵਾਰੀ ਟਰਾਈ ਕਰ ਲੈਂਦੇ ਹਾਂ, ਹੈ ਨਾ।
ਦੱਸੋ ਕਿਵੇਂ? ਮੈਂ ਹੁਣੇ ਬਸ ਮੈਨੂੰ 2 ਮਿੰਟ ਦਿਓ, ਮੈਂ ਹੁਣੇ ਜਾਂਦਾ ਘਰੇ, ਮੈਂ ਹੁਣੇ ਤੁਹਾਨੂੰ ਲਾਉਣਾ ਬੈਕ ਕਾਲ।
ਠੀਕ ਹੈ ਸਰਪੰਚ ਸਾਹਿਬ, ਠੀਕ ਹੈ।
ਹਾਂ, ਠੀਕ ਹੈ।
ਤੇ ਚਲੋ ਸਰਪੰਚ ਸਾਹਿਬ ਇੱਕ ਵਾਰੀ ਹੋਰ ਕੋਸ਼ਿਸ਼ ਕਰਦੇ ਨੇ, ਹੈ ਨਾ, ਗੱਲ ਕਰਦੇ ਆ ਉਹਨਾਂ ਨਾਲ ਜਾ ਕੇ। ਪਰ ਬਾਪੂ ਚਰਨ ਸਿੰਘ ਦਾ ਐਡਾ ਕੀ ਦੋਸ਼ ਹੋਊਗਾ, ਤੁਸੀਂ ਵੀ ਸੋਚਿਓ। ਅਸੀਂ ਪਿੰਡੋਂ ਪੜਤਾਲ ਕਰਾਈ ਆ, ਅਸੀਂ ਪਤਾ ਕਰਾਇਆ, ਕਿਸੇ ਨੇ ਵੀ ਇਹ ਨਹੀਂ ਕਿਹਾ ਵੀ ਇਹ ਬਹੁਤ ਮਾੜਾ ਬੰਦਾ ਸੀ ਜਾਂ ਇਹ ਕਰੈਕਟਰ ਦਾ ਮਾੜਾ ਵਾ ਜਾਂ ਇਹ ਬਹੁਤ ਵੱਡਾ ਸ਼ਰਾਬੀ ਕਬਾਬੀ ਆ, ਨਸ਼ੇੜੀ ਆ। ਜ਼ਮੀਨ ਜਾਇਦਾਦ ਤਾਂ ਸਾਰੀ ਸਾਂਭੀ ਹੋਈ ਹੈ ਜਿਹੜੀ ਪਿਓ ਦਾਦਿਆਂ ਦੀ ਸੀ। ਬਾਪੂ ਹੈਲੋ,
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਕੌਣ? ਨਰਪਾਲ ਸਿੰਘ ਜੀ?
ਹਾਂਜੀ।
ਠੀਕ ਹੈ। ਤੁਹਾਡਾ ਨਾਂ ਹਰਪਾਲ ਆ ਕਿ ਨਰਪਾਲ ਆ?
ਮੇਰਾ ਹਰਪਾਲ ਆ ਜੀ, ਉਹਦਾ ਨਰਪਾਲ ਆ।
ਛੋਟੇ ਦਾ ਨਾਂ ਨਰਪਾਲ।
ਛੋਟੇ ਦਾ। ਹਾਂਜੀ।
ਛੋਟੇ ਦਾ ਰੋਡ ਥੋੜਾ।
ਤੇ ਹਰਪਾਲ ਸਿੰਘ ਜੀ, ਹੁਣ ਅਸੀਂ ਬਾਪੂ ਨੂੰ ਇੱਥੇ ਪੱਕਾ ਹੀ ਭਰਤੀ ਕਰ ਲਈਏ ਫਿਰ, ਜੇ ਤੁਹਾਡੀ ਇਜਾਜ਼ਤ ਹੋਵੇ ਤਾਂ।
ਅਸੀਂ ਲੈ ਜਾਂਦੇ ਹਾਂ ਜੀ ਆ ਕੇ।
ਯਾਰ ਆਹ ਤਾਂ ਗੱਲ ਤੂੰ ਬਹੁਤ ਵਾਰੀ ਕਹਿਤੀ ਬਾਈ। ਬਾਪੂ ਸਾਡੇ ਕੋਲ ਆਇਆ ਹੋਇਆ 12ਵੇਂ ਮਹੀਨੇ ਦੀ 2 ਤਰੀਕ ਦਾ। ਪਹਿਲੇ ਮਹੀਨੇ ਦੀ 2 ਤਰੀਕ ਲੰਘੀ ਜਦੋਂ, ਉਦੋਂ ਬਾਪੂ ਨੂੰ 1 ਮਹੀਨਾ ਹੋ ਗਿਆ ਸੀ। ਹੁਣ ਦੁਬਾਰਾ 2 ਤਰੀਕ ਆਉਣ ਵਾਲੀ ਆ, 2 ਮਹੀਨੇ ਹੋ ਜਾਣੇ ਬਾਪੂ ਨੂੰ।
ਠੀਕ ਹੈ ਜੀ।
ਅੱਜ 28 ਤਰੀਕ ਹੋ ਗਈ, 4 ਦਿਨ ਰਹਿ ਗਏ ਸਿਰਫ।
ਠੀਕ ਹੈ ਜੀ।
ਤੇ ਮਤਲਬ 2 ਮਹੀਨਿਆਂ 'ਚ ਅਸੀਂ ਕਿੰਨੀ ਵਾਰੀ ਫੋਨ ਕੀਤਾ ਤੇ ਕਿੰਨੀ ਵਾਰੀ ਤੁਸੀਂ ਆਹੀ ਸ਼ਬਦ ਬੋਲਿਆ।
ਠੀਕ ਹੈ।
ਤੇ ਹਰਪਾਲ ਸਿੰਘ ਜੀ, ਮਤਲਬ ਐਦਾਂ ਚਲਾਕੀਆਂ ਥੋੜੀ ਚੱਲਦੀਆਂ ਨੇ, ਕਿੰਨਾ ਕੁ ਟਾਈਮ ਐ ਚੋਰੀ ਦੇ ਪੁੱਤ ਗੱਭਰੂ ਥੋੜੀ ਹੁੰਦੇ ਆ।
ਇਹਦਾ ਨਹੀਂ ਇਹਦਾ ਬੜਾ ਪਤ।
ਬਾਪੂ ਮੈਂ ਤੁਹਾਨੂੰ ਅੱਗੇ ਪਿਛਲੀ ਵਾਰੀ ਵੀ ਸਮਝਾਇਆ ਸੀ, ਸੁਭਾਅ ਮਾੜਾ ਹੋ ਸਕਦਾ, ਮਾੜਾ ਚੰਗਾ ਸ਼ਬਦ ਬੋਲ ਸਕਦਾ, ਬਾਪੂ ਤਾਂ ਬਾਪੂ ਹੀ ਆ ਯਾਰ, ਪਿਓ ਤਾਂ ਪਿਓ ਹੀ ਆ।
ਹਾਂ ਹਾਂ ਜੀ, ਇਹ ਤਾਂ ਗੱਲ ਹੈ।
ਫੇਰ ਚਲੋ ਬਾਪੂ ਸਾਡੇ ਕੋਲੇ ਆ ਗਿਆ, ਘਰੋਂ ਭੱਜਿਆ ਆ ਦੁਬਾਰਾ, ਫੇਰ ਤੁਸੀਂ ਮਗਰ ਤਾਂ ਆਉਂਦੇ, ਅਸੀਂ ਬਾਪੂ ਜੀ ਵੀ ਕਮੀ ਕੱਢਦੇ।
ਹਾਂਜੀ।
ਬਾਪੂ ਚਾਹੇ ਸਾਡੇ ਕੋਲ ਹੀ ਰਹੀ ਜਾਂਦਾ 2 ਮਹੀਨੇ, 4 ਮਹੀਨੇ, 6 ਮਹੀਨੇ, ਤੁਸੀਂ ਮਗਰ ਹਫ਼ਤੇ ਦਰ ਹਫ਼ਤੇ ਗੇੜਾ ਮਾਰਦੇ, ਇਹਦਾ ਵੀ ਮਨ ਠੰਡਾ ਹੁੰਦਾ, ਗੁੱਸਾ ਠੰਡਾ ਹੁੰਦਾ। ਤੁਸੀਂ ਤਾਂ ਮੁੜ ਕੇ ਆਏ ਹੀ ਨਹੀਂ।
ਚਲੋ ਕੋਈ ਨਾ ਜੀ, ਅੱਜ ਮੈਂ ਪੁੱਛ ਕੇ ਉਹਨੂੰ ਛੋਟੇ ਨੂੰ ਕਰਦਾ ਤੁਹਾਨੂੰ ਮੈਂ ਫੋਨ।
ਉਹ ਯਾਰ ਪੁੱਛ ਪਛਈਏ 'ਚ ਨਾ ਪਵੋ, ਸਾਡੇ ਕੋਲ ਇੰਨਾ ਸਮਾਂ ਨਹੀਂ ਭਰਾਵਾ। ਅੱਜ ਅਸੀਂ ਇਹਦੀ ਵੀਡੀਓ ਬਣਾਉਣ ਲੱਗੇ ਹਾਂ, ਵੀਡੀਓ ਚੜਾਉਣ ਲੱਗੇ ਹਾਂ ਨੈੱਟ ਤੇ।
ਠੀਕ ਹੈ ਜੀ।
ਠੀਕ ਆ, ਅੱਜ ਅਸੀਂ ਬਾਪੂ ਨੂੰ ਪੱਕਾ ਦਾਖਲ ਕਰ ਲੈਣਾ ਇੱਥੇ।
ਇਹਦਾ ਅਸੀਂ ਜਦੋਂ
ਹੁਣ ਤੁਹਾਨੂੰ ਬਸ ਇੰਨੀ ਵੀ ਬੇਨਤੀ ਆ, ਜਦੋਂ ਕਿਤੇ ਬਾਪੂ ਜੀ ਅੱਖਾਂ ਮੀਚ ਜਾਵੇ ਉਦੋਂ ਮਗਰ ਜ਼ਰੂਰ ਆ ਜਿਓ।
ਅਸੀਂ ਜਦੋਂ ਮੋਟਰ ਦਾ ਖਜ਼ਾਰਾ ਨਾ ਨਾ ਇਹਦਾ ਇਹ ਆ ਬੜੇ ਬੜੇ ਰੱਖਦਾ।
ਬਸ ਹੁਣ ਉਦੋਂ ਦੀ ਆਸ ਰੱਖਦੇ ਹਾਂ ਤੁਹਾਡੇ ਤੋਂ ਅਸੀਂ।
ਚਲੋ ਠੀਕ ਹੈ ਜੀ।
ਠੀਕ ਆ,
ਠੀਕ ਹੈ ਜੀ।
ਨਾਲੇ ਤੂੰ ਕਹਿੰਦਾ ਲੈ ਕੇ ਜਾਣਾ, ਨਾਲੇ ਕਹਿੰਦਾ ਠੀਕ ਆ, ਦੋਨੇ
ਨਹੀਂ, ਲੈ ਕੇ ਤਾਂ ਜਾਵਾਂਗੇ ਜੀ, ਇਉਂ ਕਦੇ ਹੁਣ ਛੱਡਿਆ ਥੋੜੀ ਜਾਂਦਾ ਹੁੰਦਾ ਪਿਓ।
ਆ ਛੱਡਿਆ ਹੀ ਹੋਇਆ, ਹੁਣ ਤੂੰ ਕਹਿ ਤਾਂ ਦਿੱਤਾ ਵੀ ਠੀਕ ਆ।
ਨਹੀਂ ਨਹੀਂ ਜੀ, ਨਹੀਂ ਹੁਣ ਫਿਰ ਮੈਂ ਨਾ ਨਾ ਥੋੜੀ ਕਹਿਣੀ ਜੀ।
ਨਾ ਨਾ ਹੀ ਕਹੇਗਾ, ਤੂੰ ਕਹੇ ਨਹੀਂ ਮੇਰਾ ਪਿਓ ਆ ਬਾਈ, ਮੈਂ ਲੈ ਕੇ ਜਾਣਾ ਵਾ।
ਨਹੀਂ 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 ਨਹੀਂ, ਉਹ ਤਾਂ ਫਿਰ ਮੈਂ ਲੈ ਕੇ ਜਾਵਾਂਗੇ।
ਤੂੰ ਐਂ ਕਹਿ ਠੋਕ ਕੇ,
ਨਹੀਂ ਨਹੀਂ ਜੀ, ਉਹ ਨਹੀਂ।
ਤੂੰ ਠੋਕ ਕੇ ਕਹਿ ਬਾਈ ਮੈਂ ਪੱਕਾ ਕਿਉਂ ਛੱਡੂੰਗਾ ਪਿਓ ਨੂੰ ਆਪਦੇ ਨੂੰ।
ਕੋਈ ਨਾ ਜੀ, ਮੈਂ ਅੱਜ ਉਹਨੂੰ ਆ ਜਾਣ ਦੋ, ਗਿਆ ਹੋਊਗਾ ਇੱਧਰ ਕਿਤੇ ਕੰਮ ਕੁਮ ਕਰਨ ਜਦੋਂ ਉਹ ਆ ਗਿਆ, ਮੈਂ ਫਿਰ ਮੈਂ ਦੱਸ ਦਿੰਦਾ ਗੱਲ।
ਯਾਰ ਹਜੇ ਵੀ ਆ ਗੱਲਾਂ ਕਰੀ ਜਾਂਦੇ ਆ।
ਲੈ ਕੇ ਜਾਵਾਂਗੇ ਅਸੀਂ। ਮੈਂ ਉਹਨੂੰ ਉਦੋਂ ਵੀ ਕਿਹਾ ਸੀ, ਮੈਂ ਕਿਹਾ ਲੈ ਆਈ ਆਪਾਂ ਨੂੰ ਜਾ ਕੇ।
ਹਰਪਾਲ ਸਿੰਘ ਜੀ, ਮੁੜ ਕੇ ਨਾ ਪਛਤਾਉਣਾ ਬਹੁਤ ਆ ਜਦੋਂ ਕਿਤੇ ਅੱਖਾਂ ਮੀਚ ਗਿਆ ਨਾ, ਫਿਰ ਬਾਅਦ ਦੇ ਵਿੱਚ ਇੱਥੇ ਜਿੰਨੇ ਰਿਸ਼ਤੇਦਾਰਾਂ ਨੇ ਘਰੇ ਅਫਸੋਸ ਕਰਨ ਆਉਣਾ ਤੇ ਤੁਸੀਂ ਇਹਦੀਆਂ ਤਾਰੀਫਾਂ ਕਰ ਕਰ ਦੱਸਣੀਆਂ, ਬਾਪੂ ਤਾਂ ਐ ਹੁੰਦਾ ਸੀ, ਬਾਪੂ ਤਾਂ ਐ ਹੁੰਦਾ ਸੀ।
ਹਾਂਜੀ ਹਾਂਜੀ, ਬੋਲੋ।
ਪਰ ਗੱਲ ਇਹ ਆ ਭਰਾ ਮੇਰਿਆ, ਹੁਣ ਸਾਂਭਣ ਦਾ ਟਾਈਮ ਆ, ਸਮਾਂ ਹੁਣ।
ਕੋਈ ਗੱਲ ਨਹੀਂ ਜੀ, ਇਹਨੂੰ ਜ਼ਰੂਰ ਅਸੀਂ ਲੈ ਕੇ ਜਾਵਾਂਗੇ।
ਲੈ ਕੇ ਜਾਵਾਂਗੇ ਨਹੀਂ ਜਾਂਦਾ, ਹੁਣੇ ਹੀ ਆ ਜਾਓ ਵੀਰ ਮੇਰਿਆ।
ਹੁਣ ਜੀ ਉਹ ਗਿਆ ਹੋਇਆ ਕਿਤੇ ਕੰਮ ਕਰਨ ਬਾਹਰ, ਉਹਦੇ ਆਏ ਤੇ ਹੀ ਲੋਟ ਆਉਣਾ ਵਾ।
ਉਹ ਤੋਂ ਕੀ ਕਰਾਉਣਾ, ਉਹ ਤੋਂ ਕੀ ਕਰਾਉਣਾ ਵਾ ਆਪਾਂ?
ਮੇਰੀ ਭੈਣ ਆਊਗੀ ਨਾਲ, ਮੈਂ ਉਹਨੂੰ ਉਦੋਂ ਵੀ ਕਿਹਾ ਸੀਗਾ, ਉਹਨੇ ਗੱਲ ਕਰਾਈ ਸੀ, ਮੈਂ ਵੀ ਤੂੰ ਚੱਲਦੇ ਆ ਆਪਾਂ, ਅਗਲਾ ਲੈ ਕੇ ਆਉਂਦੇ ਆ। ਮੈਂ ਕਿਹਾ ਹੁਣ ਜਾ ਕੇ।
2 ਦਿਨ ਟਾਈਮ ਦੇ
ਯਾਰ ਬਾਈ ਕੀ ਗੱਲਾਂ ਕਰਦਾ ਤੂੰ ਹਰਪਾਲ ਸਿਆਂ, ਸਾਨੂੰ ਵੀ ਸ਼ਰਮ ਆਉਂਦੀ ਯਾਰ ਤੁਹਾਨੂੰ ਕਹਿੰਦਿਆਂ ਹੋਏ ਯਾਰ। ਬਾਪੂ ਆ ਗੱਲ ਕਰ ਲੈ, ਆਪਦੇ ਮੁੰਡੇ ਨਾਲ ਗੱਲ ਕਰ।
ਨਹੀਂ, ਮੈਂ ਬਾਹਰ ਜਿਹੜੇ ਦਾ ਨਹੀਂ ਬੋਲ ਨਾ ਨਾ।
ਕੋਈ ਨਾ ਬਾਪੂ, ਗੁੱਸਾ ਨਾ ਕਰ ਯਾਰ, ਤੇਰਾ ਪੁੱਤ ਆ ਬਾਪੂ ਫੇਰ ਵੀ।
ਨਹੀਂ, ਪਰ ਮੇਰਾ ਕੋਟਿਆ ਨਹੀਂ, ਕੱਢਿਆ ਨਹੀਂ। ਹੁਣ ਮੇਰੇ ਕਦੇ ਪੜ ਗਿਆ।
ਹੂੰ
ਹੁਣ ਆਏ ਗੜਿਆ ਫੋੜ ਪੱਟੀ, ਮੈਂ ਕੱਢੀ ਹਰੂ ਕੱਢ ਫਿਰ। ਹਾਂ, ਕੱਢੂ ਕੱਢੂ, ਇਹਦੀ ਕੱਢੀ ਬੋਲ ਕੱਢੂ ਵੜ।
ਹੂੰ ਹੂੰ। ਹਾਂਜੀ ਸਰਪੰਚ ਸਾਹਿਬ,
ਕਰੋ ਕਰ ਦੇਣੀ।
ਹਾਂਜੀ ਸਰਪੰਚ ਸਾਹਿਬ,
ਹਾਂਜੀ ਹਾਂਜੀ ਹਾਂਜੀ।
ਮੈਂ ਕਿਹਾ ਜੀ ਕੀ ਕਰਨਾ ਹੁਣ ਸਾਨੂੰ? ਦੇਖੋ ਇਹ ਬਾਈ ਹੁਣੀ ਹੁਣ ਫੇਰ ਕਹੀ ਜਾਂਦਾ ਹਰਪਾਲ ਸਿੰਘ ਵੀ ਅਸੀਂ ਆਉਨੇ ਆ, ਲੈ ਜਾਂਗੇ।
ਤੇ ਹੁਣ ਅੱਜ ਸਰ ਕਹਿੰਦਾ ਵੀ ਛੋਟੇ ਭਰਾ ਨੂੰ ਆ ਲੈਣ, ਸ਼ਾਮ ਨੂੰ ਕਹਿੰਦਾ ਵੀ ਮੈਂ ਗੱਲ ਕਰਾਂ, ਕਹਿੰਦਾ ਫਿਰ ਚਲੇ ਜਾਂਦੇ ਲੈਣ ਵਾਸਤੇ।
ਪਤਾ ਕੀ ਚੱਕਰ ਸਰਪੰਚ ਆ, ਮੈਂ ਤੁਹਾਨੂੰ ਅੱਗੇ ਵੈਸੇ ਤੁਸੀਂ ਮਿਲ ਕੇ ਗਏ ਹੋ, ਬਾਹਰ ਸ਼ੈੱਡ ਦੇ ਵਿੱਚ ਸੌਂਦਾ ਬਾਪੂ, ਜਿਹੜਾ ਲੋਹੇ ਦਾ ਸ਼ੈੱਡ ਆ ਨਾ, ਕਿਉਂਕਿ ਟੈਂਪਰੇਰੀ ਮਰੀਜ਼ ਅਸੀਂ ਉੱਥੇ ਹੀ ਰੱਖਦੇ ਆ ਲੋਹੇ ਦੇ ਸ਼ੈੱਡ 'ਚ।
ਹਾਂਜੀ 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 ਹਾਂਜੀ
ਹੁਣ ਠੰਡ ਬਹੁਤ ਆ ਤੇ ਇਹ ਬਜ਼ੁਰਗ ਜੇ ਬਾਹਰ ਪਿਆਈ ਕਿਤੇ ਵਿਚਾਰਾ ਮਰ ਗਿਆ। ਹੁਣ ਤੁਸੀਂ ਜਾ ਕੇ ਦੇਖੇ ਤਰਪਾਲ ਪਾ ਕੇ ਜਿਹੜਾ ਸਾਡਾ ਬਾਹਰ ਬਰਾਂਡਾ ਜਿਹਾ ਬਣਾਇਆ ਮੂਹਰੇ, ਉਹਦੇ 'ਚ ਤਰਪਾਲ ਪਾ ਕੇ ਇਹਦਾ ਮੰਜਾ ਲਾਇਆ ਹੋਇਆ ਮੂਹਰੇ।
ਹਾਂਜੀ। ਹਾਂਜੀ। ਅੱਛਾ ਜੀ।
ਹੁਣ ਜੇ ਅਸੀਂ ਇਹਨੂੰ ਅੰਦਰ ਕਰਨਾ ਪੱਕਾ ਮਰੀਜ਼, ਫਿਰ ਇਹਨੂੰ ਪੱਕਿਆਂ 'ਚ ਦਾਖਲ ਕਰਨਾ ਪੈਣਾ ਸਾਨੂੰ।
ਤੁਸੀਂ ਨਹੀਂ ਗੱਲ ਫਿਰ ਜੇ ਤੁਸੀਂ ਨਹੀਂ ਲੈ ਕੇ ਆਉਣਾ ਫਿਰ ਤੁਸੀਂ ਉੱਥੇ ਛੱਡ ਦਿਓ, ਦੱਸ ਦਿਓ। ਹੈਂ ਤਾਂ ਦੇ ਦਿਓ ਜੀ ਅੱਜ ਦਾ ਦਿਨ ਇਹਨਾਂ ਨੂੰ ਟਾਈਮ, ਕਹਿੰਦੇ ਸਲਾਹ ਕੇ ਛੋਟੇ ਭਰਾ ਦੇ ਨਾਲ, ਕਹਿੰਦਾ ਸ਼ਾਮ ਨੂੰ ਦੱਸ ਦਿੰਦੇ ਆ ਜੀ।
ਚਲੋ ਮੈਂ ਅੱਜ ਦਾ ਦਿਨ ਬਾਈ ਜੀ ਸਰਪੰਚ ਸਾਹਿਬ ਬੇਨਤੀ ਹੋਈ ਹੈ ਤੁਹਾਡੀ ਵੀ, ਜੇ ਕੱਲ੍ਹ ਨੂੰ ਨਹੀਂ ਵੀ ਆਉਂਦੇ ਤੁਸੀਂ ਸਾਨੂੰ ਪਲੀਜ਼ ਇੱਕ ਵਾਰੀ 12 ਕੁ ਵਜੇ ਕਲੀਅਰ ਕਰ ਦਿਓ ਫੋਨ ਕਰਕੇ ਵੀ ਭਾਈ ਉਹ ਆ ਨਹੀਂ ਰਹੇ, ਮੰਨੇ ਨਹੀਂ ਜਾਂ ਕਿਵੇਂ ਆ।
ਹਾਂਜੀ ਹਾਂਜੀ। ਠੀਕ ਹੈ ਜੀ,
ਰਿਕੁਐਸਟ ਹੀ ਆ ਸਰਪੰਚ ਸਾਹਿਬ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਜ਼ਰੂਰ ਤੋਂ ਸਵੇਰੇ ਪਤਾ ਕਰਕੇ ਤੁਹਾਨੂੰ ਦੱਸੂਗਾ ਜੀ।
ਓਕੇ ਜੀ, ਓਕੇ।
ਓਕੇ।
ਜਦੋਂ ਅਸੀਂ ਬਾਪੂ ਨੂੰ ਪਰਮਾਨੈਂਟ ਮੈਂਬਰਾਂ 'ਚ ਕਰਨ ਲੱਗੇ ਸੀ ਤੇ ਅਸੀਂ ਕਿਹਾ ਚੱਲ ਇੱਕ ਵਾਰੀ ਫੋਨ ਲਾਈਏ। ਫੋਨ ਤੇ ਫਿਰ ਸਰਪੰਚ ਨੇ ਵਿਚਾਰੇ ਨੇ ਫਿਰ ਜਾ ਕੇ ਘਰੇ ਗੱਲ ਕੀਤੀ। ਗੱਲ ਕਰੀ ਤਾਂ ਇੱਕ ਦਿਨ ਦਾ ਟਾਈਮ ਸਰਪੰਚ ਨੇ ਕਿਹਾ ਵੀ ਇਹਨਾਂ ਨੂੰ ਹੋਰ ਦੇ ਦਿਓ, ਕੱਲ੍ਹ ਨੂੰ ਆ ਕੇ ਇਹ ਲੈ ਜਾਣਗੇ। ਫਿਰ ਇੱਕ ਦਿਨ ਵੀ ਲੰਘ ਗਿਆ, ਦੋ ਦਿਨ ਵੀ ਲੰਘ ਗਏ, ਅੱਜ ਤੀਜਾ ਦਿਨ ਆ, ਫਿਰ ਨਹੀਂ ਆਏ। ਹੁਣ ਡਾਕਟਰਾਂ ਨੇ ਦੱਸਿਆ ਵੀ ਬਾਪੂ ਨੂੰ ਦਾਖਲ ਕਰਨਾ ਪੈਣਾ ਅੰਦਰ, ਵੀ ਇਹਨਾਂ ਦੇ ਬੱਖੀ 'ਚ ਦਰਦ ਹੋ ਰਿਹਾ, ਟੈਸਟ ਕਰਾਏ ਸੀ, ਉਹਦੇ ਕਰਕੇ ਇਨਫੈਕਸ਼ਨ ਆਈ ਹੈ ਇਹਨਾਂ ਦੀ ਬਾਡੀ 'ਚ।
ਤੇ ਅਸੀਂ ਫਿਰ ਬੇਨਤੀ ਕਰਦੇ ਹਾਂ ਵੀ ਤੁਹਾਡਾ ਬਾਪੂ ਆ ਬਾਈ, ਤੁਹਾਨੂੰ ਜੰਮਿਆ ਵਾ, ਪਾਲਿਆ ਵਾ, ਪੜ੍ਹਾਇਆ ਵਾ, ਲਿਖਾਇਆ ਵਾ। ਇਹਦੇ ਕੀਤੀ ਹੋਈ ਜੇ ਕੋਈ ਗਲਤੀ ਆ, ਜੇ ਤੁਹਾਨੂੰ ਗੁੱਸਾ ਕਿਸੇ ਗੱਲ ਦਾ, ਉਹ ਮਾਫੀ ਮੰਗਦੇ ਆ, ਪਰ ਬਜ਼ੁਰਗ ਆ।
ਬੋਲ ਕੇ।
ਰੋਣਾ ਨਹੀਂ ਬਾਪੂ, ਰੋਣਾ ਨਹੀਂ, ਰੋਣਾ ਨਹੀਂ ਮੇਰੇ ਪਿਓ, ਰੋਣਾ ਨਹੀਂ। ਬਸ ਮਾੜੀ ਜਿਹੀ ਗੱਲ ਕਰਕੇ ਬਸ ਐਂ ਰੋਣ ਲੱਗ ਜਾਂਦਾ। ਇੱਕ ਪਾਸਾ ਚੱਲਦਾ ਨਹੀਂ, ਹੱਥ ਤੇ ਲੱਤ ਜਮਾ ਖੜੀ ਆ, ਜ਼ਬਾਨ ਵੀ ਥਰਲਾਉਂਦੀ ਆ, ਸਾਫ਼ ਨਹੀਂ, ਆਵਾਜ਼ ਨਹੀਂ ਸਾਫ਼ ਆਉਂਦੀ, ਮੂੰਹ ਚੋਂ ਲਾਲਾਂ ਡਿੱਗਣ ਲੱਗ ਗਏ ਨੇ, ਪਾਣੀ ਨਿਕਲਣ ਲੱਗ ਜਾਂਦਾ ਜਦੋਂ ਬੋਲਦਾ ਵਾ। ਪਰ ਸਮਾਂ ਹੀ ਇਸ ਤਰ੍ਹਾਂ ਦਾ ਚੱਲਦਾ ਭੈਣੋ ਭਰਾਵੋ, ਕੀ ਕਰ ਸਕਦੇ ਆ, ਕਿਹਨੂੰ ਸਮਝਾਈਏ? ਅਸੀਂ ਤਾਂ ਆਪ ਕਲਯੁਗੀ ਪਾਪੀ ਆ, ਚੋਰ ਉਚੱਕੇ ਆ। ਕੱਲ੍ਹ ਸਮਝ ਆਈ ਆ, ਅੱਜ ਅਸੀਂ ਐਵੇਂ ਸਿਆਣੇ ਬਣੇ ਜਾਈਏ ਉਹ ਵੀ ਨਹੀਂ ਠੀਕ। ਪਰ ਜੋ ਮਹਿਸੂਸ ਕਰ ਰਹੇ ਹਾਂ ਉਹ ਬੇਨਤੀ ਕਰ ਰਹੇ ਹਾਂ, ਜੋ ਦੇਖ ਰਹੇ ਹਾਂ ਉਹ ਅੱਗੋਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਰਿਓ ਅਰਦਾਸ ਬਾਪੂ ਦੇ ਬੱਚਿਆਂ ਵਾਸਤੇ, ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਨੂੰ ਸੁਮੱਤ ਬਖਸ਼ਣ, ਬਲ ਬਖਸ਼ਣ ਵੀ ਆਪਣੇ ਬਾਪ ਦੀ ਸੇਵਾ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।